ਅੱਜ ਜਿਹੜਾ ਕਿਸਾਨੀ ਅੰਦੋਲਨ, ਜਿਹੜੇ ਤਿੰਨ ਕਾਲੇ ਕਾਨੂੰਨਾਂ ਦੇ ਖਿਲਾਫ, ਕੇਂਦਰ ਸਰਕਾਰ ਦੇ ਖਿਲਾਫ ਜਿਹੜੇ ਪੰਜਾਬ ਦੇ ਲੋਕਾਂ ਨੇ ਜਿਹੜੀ ਪੂਰੇ ਮੁਲਕ ਦੇ ਵਿੱਚ ਜਿਹੜੀ ਮੂਹਰੇ ਹੋ ਕੇ ਜਿਹੜੀ ਉਹ ਲੜਾਈ ਲੜੀ ਸੀ, ਸੋ ਉਹਦੇ ਵਿੱਚ ਸਾਡੇ ਸੈਂਕੜੇ ਜਿਹੜੇ ਕਿਸਾਨ ਨੇ ਜਿਹੜੇ ਸ਼ਹਾਦਤਾਂ ਪਾ ਗਏ ਸੀਗੇ, ਸ਼ਹੀਦ ਹੋਏ ਸੀਗੇ। ਸੋ ਉਹਨਾਂ ਵਾਰਸਾਂ ਦੇ, ਉਹਨਾਂ ਦੇ ਜਿਹੜੇ ਵਾਰਸ ਨੇ, ਕਿਉਂਕਿ ਪਰਿਵਾਰਕ ਜੀ ਜਦੋਂ ਮੋਢੀ ਉਹਨਾਂ ਦੇ ਤੁਰ ਗਏ ਤਾਂ ਪਿੱਛੇ ਪਰਿਵਾਰਕ ਜਿਹੜੇ ਹਾਲਾਤ ਸੀਗੇ ਕੋਈ ਜ਼ਿਆਦਾ ਚੰਗੇ ਨਹੀਂ ਰਹੇ। ਸੋ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਪਿਛਲੇ ਦਿਨੀ ਵੀ ਦਿੱਤੇ ਸੀ ਤੇ ਅੱਜ ਮੇਰੇ ਹਲਕੇ ਦੇ ਜਿਹੜੇ 10 ਪਿੰਡਾਂ ਦੇ ਜਿਹੜੇ ਕਿਸਾਨ ਪਰਿਵਾਰ ਨੇ, ਉਹਨਾਂ ਦੇ ਵਾਰਸਾਂ ਨੂੰ ਜਿਹੜੇ ਅੱਜ ਨਿਯੁਕਤੀ ਪੱਤਰ ਦਿੱਤੇ ਗਏ ਨੇ ਦਰਜਾ 4 ਦੀ ਜਿਹੜੀਆਂ ਪੋਸਟਾਂ ਦੇ ਲਈ, ਔਰ ਵੱਖ-ਵੱਖ ਏਰੀਆ ਦੇ ਵਿੱਚੋਂ ਜਿਹੜੇ ਅੱਜ ਆਏ ਨੇ, ਜਿਹਦੇ ਵਿੱਚ ਮੈਂ ਗੱਲ ਕਰਾਂ ਤਾਂ ਸੰਗਰੂਰ ਪੂਨੀਆ ਕਲੋਨੀ ਤੋਂ ਵੀ ਹੈਗੇ ਨੇ, ਭਵਾਨੀਗੜ੍ਹ ਚਹਿਲਾ ਪੱਤੀ ਤੋਂ ਵੀ ਹੈਗੇ ਨੇ, ਸਕਰੌਦੀ ਆ, ਜੌਲੀਆਂ, ਕਪਿਆਲ ਹੈ, ਭਿੰਡਰ ਹੈ, ਮੰਗਵਾਲ ਆ।
ਜਿਨ੍ਹਾਂ ਨੂੰ ਵੰਡੇ ਨੇ ਉਹਨਾਂ ਨੂੰ ਬੁਲਾਓ।
ਸੋ ਸਾਰੇ ਪਿੰਡਾਂ ਦੇ ਵਿੱਚੋਂ ਅੱਜ ਜਿਹੜੇ ਹਲਕੇ ਦੇ ਵਿੱਚੋਂ ਵੱਖ-ਵੱਖ ਪਿੰਡਾਂ ਚੋਂ ਅੱਜ ਉਹਨਾਂ ਦੇ ਵਾਰਸ ਜਿਹੜੇ ਆਏ ਨੇ। ਸੋ ਅੱਜ ਉਹਨਾਂ ਨੂੰ ਮਾਣਯੋਗ ਐਸਡੀਐਮ ਸੰਗਰੂਰ ਤੇ ਮਾਣਯੋਗ ਐਸਡੀਐਮ ਭਵਾਨੀਗੜ੍ਹ ਦੀ ਉਹਨਾਂ ਦੀ ਮੌਜੂਦਗੀ ਦੇ ਵਿੱਚ ਤੇ ਸਾਡੇ ਸਾਰੇ ਵਲੰਟੀਅਰਾਂ ਦੀ ਮੌਜੂਦਗੀ ਦੇ ਵਿੱਚ ਅੱਜ ਜਿਹੜੇ ਉਹ ਨਿਯੁਕਤੀ ਪੱਤਰ ਨੇ ਜਿਹੜੇ ਉਹਨਾਂ ਨੂੰ ਸੌਂਪੇ।
ਐਮਐਲਏ ਸਾਹਿਬ, ਪਹਿਲਾਂ ਵੀ ਨਿਯੁਕਤੀ ਪੱਤਰ ਵੰਡੇ ਗਏ ਸੀ, ਉਹ ਵੀ ਆਪਣੀ ਜੋਬ ਤੇ ਚਲੇ ਗਏ ਨੇ। ਹੁਣ ਵੰਡੇ ਨੇ, ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਰਹਿ ਗਏ ਨੇ ਉਹਨਾਂ ਦਾ ਕੰਮ ਵੀ ਹੋਵੇਗਾ?
ਬਿਲਕੁਲ, ਮਾਨ ਸਾਹਿਬ ਦੀ ਸੋਚ ਹੈ ਔਰ ਉਹਨਾਂ ਦੀ ਅਗਵਾਈ ਦੇ ਵਿੱਚ ਨਿਰੰਤਰ ਜਿਹੜੇ ਇਹਨਾਂ ਕੇਸਾਂ ਨੂੰ ਅਸੀਂ ਜਿਹੜੀ ਪੈਰਵਾਈ ਕਰਕੇ ਤੇ ਜਿਹੜੇ ਕਿਉਂਕਿ ਪਿਛਲੇ ਦਿਨ ਹੀ ਹਜੇ ਮੈਨੂੰ ਲੱਗਦਾ 15 ਕੁ ਦਿਨ ਪਹਿਲਾਂ ਅਸੀਂ ਜਿਹੜੇ ਦਿੱਤੇ ਆ ਤੇ ਅੱਜ ਦੂਸਰੀ ਲਿਸਟ ਜਿਹੜੀ ਜਾਰੀ ਹੋਈ ਆ, ਤੇ ਇਸੇ ਤਰ੍ਹਾਂ ਅਸੀਂ ਬੜੀ ਜਲਦੀ ਜਿਹੜੇ ਕੇਸ ਜਿਹੜੇ ਪੈਂਡਿੰਗ ਨੇ ਉਹਨਾਂ ਨੂੰ ਕਲੀਅਰ ਕਰਕੇ ਅਸੀਂ ਉਹਨਾਂ ਦੇ ਵਾਰਸਾਂ ਨੂੰ, ਕਿਉਂਕਿ ਦੇਖੋ ਇੱਕ ਤਾਂ ਪਰਿਵਾਰਕ ਜੀ ਉਹਨਾਂ ਦੇ ਮੋਢੀ ਤੁਰ ਗਏ ਨੇ ਤੇ ਘਰ ਨੂੰ ਚਲਾਉਣ ਵਾਲਾ ਜਦੋਂ ਬੰਦਾ ਚਲਿਆ ਜਾਂਦਾ, ਉਹ ਵੀ ਇੱਕ ਸੰਘਰਸ਼ ਦੇ ਵਿੱਚ ਜਦੋਂ ਸ਼ਹਾਦਤ ਪਾ ਜਾਂਦਾ ਤਾਂ ਪਿੱਛੋਂ ਪਰਿਵਾਰ ਦੀ ਜਿਹੜੀ ਆਰਥਿਕ ਦਸ਼ਾ ਜਿਹੜੀ ਉਹ ਵਿਗੜ ਜਾਂਦੀ ਹੈ। ਸੋ ਇਹ ਮੈਂ ਕਹੂੰਗੀ ਕਿ ਜ਼ਿਆਦਾ ਨਹੀਂ, ਪਰ ਉਹਨਾਂ ਦੇ ਜਿਹੜੇ ਜ਼ਖਮ ਨੇ ਉਹਨਾਂ ਦੇ ਉੱਤੇ ਮੱਲ੍ਹਮ ਲਾਉਣ ਦਾ ਜਿਹੜਾ ਕੰਮ ਹੈ ਜ਼ਰੂਰ।
ਐਮਐਲਏ ਸਾਹਿਬ, ਜਿਹੜੀਆਂ ਨੌਕਰੀਆਂ ਦਿੱਤੀਆਂ ਗਈਆਂ ਨੇ, ਕਿਸ ਆਧਾਰ ਤੇ ਦਿੱਤੀਆਂ ਗਈਆਂ ਨੇ?
ਇਹ ਜਦੋਂ ਕਿਸਾਨੀ ਅੰਦੋਲਨ ਚੱਲਿਆ ਸੀਗਾ ਤਾਂ ਉਸ ਦੌਰਾਨ ਜਿਹੜੇ ਵੀ ਉੱਥੇ ਸ਼ਹਾਦਤਾਂ ਪਾਏ ਸੀਗੇ।
ਮੈਂ ਹਲਕਾ ਵਿਧਾਇਕ ਬੀਬੀ ਨਰਿੰਦਰ ਕੌਰ ਭਰਾਜ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇਸ ਬੱਚੀ ਦੇ ਪੰਜਾਬ ਸਰਕਾਰ ਸੀਐਮ ਸਾਹਿਬ ਦਾ ਵੀ ਦੇ ਬਦੌਲਤ ਜਿਨ੍ਹਾਂ ਨੇ ਇਸ ਬੱਚੀ ਨੂੰ ਅੱਜ ਇੱਕ ਨੌਕਰੀ ਦਾ ਨਿਯੁਕਤੀ ਪੱਤਰ ਦਿੱਤਾ ਹੈ। ਬਹੁਤ ਬਹੁਤ ਧੰਨਵਾਦ ਕਰਦਾ। ਸਾਡਾ ਮਕਸਦ ਪੂਰਾ ਹੋਇਆ ਹੋਇਆ, ਕਿਉਂਕਿ ਪਹਿਲਾਂ ਇਹਨਾਂ ਦੇ ਇਹਦੇ ਡੈਡੀ ਸਾਡੇ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਵਿੱਚ ਇਹਨਾਂ ਨੇ ਬਹੁਤ ਸੇਵਾ ਕੀਤੀ ਹੈ, ਕਿਉਂਕਿ ਲੰਗਰ ਪ੍ਰਥਾ ਦੇ ਵਿੱਚ ਇਹ ਬਹੁਤ ਵੱਡੀ ਸੇਵਾ ਕਰਦੇ ਸੀਗੇ। ਇਸ ਕਰਕੇ ਇਹਨਾਂ ਦੀ ਸਾਡੀ ਜਥੇਬੰਦੀ ਨੇ, ਮੇਰੀ ਜਥੇਬੰਦੀ ਨੇ ਬਾਂਹ ਫੜੀ ਆ। ਪਹਿਲਾਂ ਵੀ ਇਹਨਾਂ ਨੂੰ ਇੱਕ ਮਾਲੀ ਸਹਾਇਤਾ ਵੀ ਦਵਾ ਚੁੱਕੇ ਹਾਂ। 5 ਲੱਖ ਰੁਪਈਆ ਪੰਜਾਬ ਸਰਕਾਰ ਵੱਲੋਂ ਦਿੱਤਾ ਗਿਆ, 3 ਲੱਖ ਰੁਪਈਆ ਤੇਲੰਗਾਨਾ ਦੀ ਸਰਕਾਰ ਵੱਲੋਂ ਮੁੱਖ ਮੰਤਰੀ ਚੰਦਰ ਸ਼ੇਖਰ ਜੀ ਚੰਡੀਗੜ੍ਹ ਆ ਕੇ ਦੇ ਕੇ ਗਏ ਸੀ, ਕਿਉਂਕਿ ਇਹਨਾਂ ਨੂੰ ਮਾਲੀ ਸਹਾਇਤਾ ਦਿੱਤੀ। ਘਰ ਦੇ ਹਾਲਾਤ ਇਹਨਾਂ ਦੇ ਬਹੁਤ ਮਾੜੇ ਸੀਗੇ, ਘਰ ਨੀਵਾਂ ਸੀ, ਪਾਣੀ ਵੜ ਜਾਂਦਾ ਸੀਗਾ ਅੰਦਰ ਘਰਾਂ ਦੇ। ਕਿਉਂਕਿ ਮੈਂ ਅੱਜ ਮੇਰਾ ਜਿਹੜਾ ਆਖਰੀ ਮਕਸਦ ਸੀਗਾ ਵੀ ਉਹ ਅੱਜ ਪੂਰਾ ਹੋ ਚੁੱਕਿਆ। ਇਸ ਬੱਚੀ ਨੂੰ ਨੌਕਰੀ ਦੇ ਦੇ ਵਿੱਚ ਮੈਂ ਦਿਨ ਰਾਤ ਬਹੁਤ ਮਿਹਨਤ ਕੀਤੀ ਇਹ ਬੱਚੀ ਵਾਸਤੇ। ਮੇਰੀ ਜਥੇਬੰਦੀ ਨੇ, ਅਸੀਂ ਸਾਰਿਆਂ ਨੇ ਰਲ ਕੇ।